ਚੱਲ ਤੋਰ ਦੇ। ਨਾ ਨਾ ਤੋਰੀ ਨਾ, ਮੈਂ ਕਿਹਾ ਰਹਿ ਗਿਆ ਰੋ, ਬ੍ਰੇਕਾਂ ਮਾਰ, ਬ੍ਰੇਕਾਂ ਮਾਰ। ਟ੍ਰੇਨ 'ਚ ਚੜ੍ਹ ਕੇ ਰੁਕ ਜਾਂਦੇ ਥੋੜੀ ਦੇਰ, ਦਿਨ ਹੋ ਗਿਆ, ਫਿਰ ਆਪਾਂ ਦੁਬਾਰਾ ਲੁੱਟਣ ਜਾਵਾਂਗੇ।
ਜਦ ਤੱਕ ਟ੍ਰੇਨ 'ਚ ਖੜਦੇ ਆ।
ਹਾਂ, ਆਪਣੇ ਭਾਂਡੇ ਲਾਏ ਹੋਏ ਨੇ, ਅੰਦਰ ਨਹੀਂ ਆ ਸਕਦਾ ਕੋਈ। ਕਿੱਦਾਂ ਵਰਸਾਰੇ, ਮੈਂ ਸਾਡਾ ਆਪਣਾ ਲੱਡੂ ਅੱਜ ਫਿਰ ਤੋਂ ਆ ਗਿਆ ਨਵੀਂ ਗੇਮ ਦੇ ਵਿੱਚ, ਜਿਹਦਾ ਨਾਮ ਹੈ ਡੈਡ ਅਲਫਾ। ਇਹਦੇ 'ਚ ਆਪਾਂ ਟ੍ਰੇਨ 'ਚ ਬਹਿ ਕੇ 80 ਕਿਲੋਮੀਟਰ ਪਾਰ ਕਰਨੇ ਹੁੰਦੇ ਆ। ਦੇਖਦੇ ਆਪਾਂ ਕਰ ਪਾਉਂਦੇ ਕਿ ਨਹੀਂ। ਚਲੋ ਚੱਲੀਏ, ਆਪਣੇ ਦੋ ਮਿੱਤਰ ਪਿਆਰੇ ਆਪਣੀ ਵੇਟ ਕਰ ਰਹੇ ਨੇ ਸਾਹਮਣੇ ਖੜ ਕੇ, ਚੱਲਦੇ ਆ ਉਹਨਾਂ ਨਾਲ। ਗੱਡੀ 'ਚ ਬਹਿ ਗਏ ਆਹ ਵਾਲੇ ਦੋ ਮਿੱਤਰ ਪਿਆਰੇ ਆਪਣੇ। ਚਲੋ ਕਮਰਾ ਬਣਾਓ ਯਾਰ, ਛੇਤੀ ਕਰੋ, ਇੰਨਾ ਟਾਈਮ ਨਹੀਂ ਲਾਈਦਾ ਹੁੰਦਾ। ਮਾਈਨਰ ਤੇ ਬਿਨਾਂ ਤੁਹਾਡਾ ਸਰਨਾ ਨਹੀਂ, ਕਿਉਂਕਿ ਸਾਡੇ ਕੋਲ ਤੇਲ ਦਾ ਭੰਡਾਰ ਹੁੰਦਾ। ਹਾਲੇ ਪਹਿਲਾਂ ਹੀ ਮੇਰੇ ਕੋਲ ਬਕਸਾ ਆ ਗਿਆ ਇੱਕ। ਆਪਾਂ ਹੁਣ ਚੱਕ ਆਪਣਾ ਝੋਲਾ, ਝੋਲੇ 'ਚ ਕੁਛ ਨਹੀਂ ਹੈਗਾ।
ਨਾ ਚੱਕ ਇਹਨੂੰ, ਤੈਨੂੰ ਕਹੀ ਜਾਂਦਾ ਨਾ ਚੱਕ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ।
ਉਹ ਰੋਟੀ ਰਹਿਣ ਦੇ ਯਾਰ, ਰੋਟੀ ਉਹਨੂੰ ਚੱਕ ਲੈਣ ਦੇ, ਸੌਣਾ ਐ ਨਹੀਂ ਕਰੀਦਾ ਹੁੰਦਾ। ਰੋਟੀ ਤੂੰ ਜਾ ਕੇ ਮੈਡਿਕ ਖਰੀਦ ਥੋੜ੍ਹੀਆਂ, ਦੋ ਬੈਂਡੇਜਾਂ ਲੈ ਲੈ ਯਾਰ, ਪੱਟੀ ਪੁੱਟੀ ਕਰਨੀ ਹੁੰਦੀ ਆ ਨਾ, ਬੰਦਾ ਮਰ ਜਾਂਦਾ ਕਈ ਵਾਰੀ। ਹਾਂ, ਲੱਡੂ ਕੋਲ ਦਾ ਕੰਮ ਸੰਭਾਲ ਰਿਹਾ, ਟੈਨਸ਼ਨ ਨਹੀਂ ਲੈਣੀ। ਉਹ ਮਨਵੀਰ, ਇਹਨੂੰ ਵੀ ਦੇ ਬੈਂਡੇਜ ਇੱਕ, ਬੈਂਡੇਜ ਸੱਟ ਦੇ ਫਿਰ, ਬੈਂਡੇਜ ਸੱਟ ਦੇ। ਠੀਕ ਆ, ਤੂੰ ਟੈਨਸ਼ਨ ਨਾ ਲੈ, ਉਹ ਟੈਨਸ਼ਨ ਨਾ ਲੈ, ਆਪਾਂ 80 ਕਿਲੋਮੀਟਰ ਪੂਰੇ ਕਰਾਂਗੇ। ਊਂ ਹੀ ਡਰੀ ਜਾਂਦਾ ਯਾਰ ਜ਼ਿਆਦਾ। ਜਦ ਲੱਡੂ ਤੇਰੇ ਨਾਲ, ਤੂੰ ਗੱਲਾਂ ਕਿਹੜੀਆਂ ਕਰਦਾ? ਲੱਡੂ ਤੇਰੇ ਨਾਲ ਖੜਾ, ਵਜਾ ਲਾ ਕੋਈ।
ਲੱਡੂ ਦੇ ਚਾਟੇ ਫਿਰਦੇ ਹੁੰਦੇ ਨੇ ਬਾਅਦ ਚ ਜ਼ੋਂਬੀਆਂ ਦਾ।
ਓਏ ਉਹ ਪਿਛਲੀ ਵਾਰੀ ਬਾਲੇ ਭੂਤ ਜਿਹੇ ਆ ਗਏ ਸੀ ਆਲੇ ਦੁਆਲੇ, ਕੋਈ ਗੱਲ ਨਹੀਂ। ਪਤੰਦਰ ਪਿਛਲੀ ਵਾਰ ਦੀ ਰਿਕਾਰਡਿੰਗ ਉੱਡ ਗਈ, ਕੀ ਕਰੀਏ, ਦੁਬਾਰਾ ਖੇਡਣੀ ਪੈ ਰਹੀ ਆ ਤਾਂ ਕਰਕੇ। ਚੱਲ ਰੋਕ ਰੋਕ, ਸਾਈਡ ਤੇ ਘਰ ਆ ਗਿਆ, ਰੋਕ ਰੋਕ, ਸਮਾਨ ਚੱਕੀਏ ਆਪਾਂ। ਇਹਦੇ 'ਚ ਸਮਾਨ ਚੱਕ ਚੁੱਕ ਕੇ 80 ਕਿਲੋਮੀਟਰ ਪਾਰ ਕਰਨੇ ਤਾਂ ਕਿ ਆਪਣੀ ਗੱਡੀ 'ਚ, ਟ੍ਰੇਨ 'ਚ ਤੇਲ ਨਾ ਮੁੱਕੇ ਤੇ ਆਪਾਂ ਪੱਟੀਆਂ ਪੁੱਟੀਆਂ ਲਾਉਂਦੇ ਰਹੀਏ ਆਪਦੇ। ਜ਼ੋਂਬੀ ਜ਼ੁੰਬੀ ਜਦੋਂ ਮਰੀਏ ਨਾ। ਡਾਕਟਰ ਸਾਹਿਬ ਕੋਲੇ ਹੁਣ ਜ਼ੋਂਬੀ ਵੀ ਆਉਣ ਲੱਗ ਗਏ, ਦੇਖ ਲਓ। ਜ਼ੋਂਬੀ ਕਹਿੰਦੇ ਅਸੀਂ ਇਲਾਜ ਕਰਾਉਣਾ ਆਪਦਾ। ਓਏ ਪਲੇਟ ਮਿਲ ਗਈ ਸੋਨੇ ਦੀ,
ਇਹ ਤਾਂ ਮੇਰੀ ਆ।
ਮੇਰੀ ਆ, ਮੇਰੀ ਆ ਪਲੇਟ ਉਹ, ਮਜਾ ਲਾ ਕੋਈ ਤੈਨੂੰ। ਓਏ ਪਾਂਡਾ ਡਿੱਗ ਗਿਆ, ਆਪਾਂ ਨੇ ਜ਼ੋਂਬੀ ਆ ਗਏ। ਓਏ ਹਨੇਰਾ ਹੋਣ ਵਾਲਾ, ਛੇਤੀ ਕਰ, ਹਨੇਰਾ ਹੋ ਗਿਆ, ਹਨੇਰਾ ਹੋ ਗਿਆ, ਛੇਤੀ ਚੱਕ, ਚੱਲ ਆਏ ਚੱਲੀਏ। ਲਾਈਟ ਦੀ ਟੈਨਸ਼ਨ ਨਹੀਂ ਲੈਣੀ, ਮੇਰੇ ਸਿਰ ਤੇ ਟੋਪੀ ਲੱਗੀ ਹੋਈ ਹੈ ਲਾਈਟ ਵਾਲੀ, ਠੀਕ ਆ। ਚੱਲ ਤੋਰ ਦੇ। ਨਾ ਨਾ ਤੋਰੀ ਨਾ, ਮੈਂ ਕਿਹਾ ਰਹਿ ਗਿਆ ਰੋ, ਬ੍ਰੇਕਾਂ ਮਾਰ, ਬ੍ਰੇਕਾਂ ਮਾਰ। ਚੜਿਆ ਨਹੀਂ ਮੈਂ ਉੱਤੇ, ਪੌੜੀਆਂ 'ਚ ਅੜਕ ਗਿਆ। ਚੱਲ ਤੋਰ ਦੇ। ਇਹ ਗੇਮ ਹਰੇਕ 10 ਕਿਲੋਮੀਟਰ ਤੋਂ ਬਾਅਦ ਇੱਕ ਸਟੇਸ਼ਨ ਆਉਂਦਾ ਤੇ ਆਪਾਂ ਉੱਥੇ ਰੁਕ ਕੇ ਆਪਦਾ ਸਮਾਨ ਲੋਡ ਕਰਕੇ, ਚੀਜ਼ਾਂ ਖਰੀਦ ਕੇ, ਚੀਜ਼ਾਂ ਵੇਚ ਕੇ ਆਪਾਂ ਪੈਸੇ ਕਮਾ ਸਕਦੇ ਹਾਂ। ਤੇ ਚੀਜ਼ਾਂ ਖਰੀਦ ਕੇ ਆਪਾਂ ਬੰਦੂਕਾਂ ਖਰੀਦ ਸਕਦੇ ਹਾਂ, ਮੈਡੀਕ ਖਰੀਦ ਸਕਦੇ ਹਾਂ, ਟ੍ਰੇਨ ਲਈ ਕੋਈ ਸਮਾਨ ਖਰੀਦ ਸਕਦੇ ਹਾਂ, ਤੇਲ ਖਰੀਦ ਸਕਦੇ ਹਾਂ, ਐਕਸੈਕਟਰਾ ਚੀਜ਼ਾਂ, ਟਾਰਚ ਹੋ ਗਈ, ਫਲਾਨਾ ਧਮਕਾ ਹੋ ਗਿਆ, ਉਹ ਖਰੀਦ ਸਕਦੇ ਹਾਂ। ਆਹ ਇੱਕ ਵਿਲੇਜ ਵੀ ਆਉਂਦਾ, ਇੱਥੇ ਬੈਂਕਾਂ ਵੀ ਹੁੰਦੀਆਂ ਨੇ ਜਿਹਦੇ ਨਾਲ ਆਪਾਂ ਨੂੰ ਖਾਸੇ ਪੈਸੇ ਮਿਲਦੇ ਨੇ। ਤੂੰ ਟ੍ਰੇਨ ਕਾਹਤੋਂ ਰੋਕ ਲਈ? ਟ੍ਰੇਨ ਕਾਹਤੋਂ ਰੋਕ ਲਈ ਤੂੰ? ਬਚ ਗਏ ਆਪਾਂ। ਟ੍ਰੇਨ ਨਹੀਂ ਰੋਕਣੀ ਹੁੰਦੀ ਇੱਥੇ, ਕਿਉਂਕਿ ਜ਼ੋਂਬੀ ਵਾਲੇ ਹੁੰਦੇ ਨੇ। ਜਿੰਨੀ ਦੇਰ ਆਪਣੇ ਕੋਲ ਬੰਦੂਕਾਂ ਨਹੀਂ ਆ ਜਾਂਦੀ, ਆਪਾਂ ਟ੍ਰੇਨ ਨਹੀਂ ਰੋਕਣੀ ਹੈਗੀ। ਤੇ ਆਪਣਾ ਡਰਾਈਵਰ ਸਾਹਿਬ ਟ੍ਰੇਨ ਚਲਾਉਂਦੇ ਪਏ ਨੇ, ਜਿਨ੍ਹਾਂ ਦੀ ਥੋੜ੍ਹੀ ਹੈਲਥ ਘੱਟ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਵਧੂਗੀ। ਚੱਲ ਮੈਂ ਅਗਲਾ ਨੀਲਾ ਘਰ ਆ ਉੱਥੇ ਜਾਂਦਾ ਜਾਨੂੰ, ਥੋੜ੍ਹਾ ਜਿਹਾ ਅੱਗੇ ਹੀ ਆ। ਚਾਰ ਹੀ ਦੁਕਾਨਾਂ ਹੁੰਦੀਆਂ ਮੇਨਲੀ, ਸ਼ੈਰਿਫ, ਡਾਕਟਰ, ਗਨ ਸਮਿਥ ਤੇ ਜਨਰਲ ਸਟੋਰ, ਤੇ ਇੱਕ ਟਰੇਡਿੰਗ ਪੋਸਟ ਆ ਜਿੱਥੇ ਆਪਾਂ ਚੀਜ਼ਾਂ ਵੇਚ ਸਕਦੇ ਹਾਂ। ਮੈਨੂੰ 25 ਰੁਪਏ ਮਿਲ ਗਏ। ਮੈਨੂੰ ਇੱਕ ਰਿਵਾਲਵਰ ਹੀ ਦਵਾ ਦੇ, ਤੇਰੇ ਕੋਲ ਪੈਸੇ ਹੋ ਗਏ ਹੁਣ।
ਉਹ ਇੰਨੇ
ਮੇਰੇ ਕੋਲ 25 ਰੁਪਏ ਨੇ। ਵੈਸੇ ਤਾਂ ਗੇਮ 'ਚ ਡਾਲਰ ਦਿਖਾਉਂਦਾ, ਪਰ ਆਪਾਂ ਰੁਪਈਏ ਹਿਸਾਬ ਨਾਲ ਹੀ ਚੱਲਾਂਗੇ। ਚੱਲ ਮੈਂ ਗੋਲੀਆਂ ਆਪੇ ਖਰੀਦ ਲੂੰਗਾ। ਆ ਗਈ ਆਪਣੀ ਜੇਬ। ਤੇਲ ਪਾ ਲਾ ਜਾਨੂੰ ਆ ਚੱਕ ਕੇ ਸਾਰੇ ਜ਼ੋਂਬੀ ਜ਼ੁੰਬੀ ਚ ਪਾ ਲਾ ਟ੍ਰੇਨ। ਉਹ ਮੈਨੂੰ ਲੱਗਿਆ ਆਪਦੇ ਆਪ ਨੂੰ ਬਿਲਡ ਕਰਨ ਲੱਗੇ ਹਾਂ, ਮਤਲਬ ਚਿਪਕਾਉਣ ਲੱਗੇ ਹਾਂ ਟ੍ਰੇਨ ਦੇ ਨਾਲ।
ਮੇਰੀ ਗੱਲ ਸੁਣ, ਆ ਜੰਚਣੇ ਚੱਲਦੇ ਆ, ਫਿਰ ਹੀ ਕੱਢ ਦਿਆਂ।
ਹੁਣ ਰਾਤ ਹੋ ਗਈ ਆ ਦੋਸਤੋ। ਰੈੱਡ ਮੂਨ, ਰੈੱਡ ਮੂਨ ਦਾ ਮਤਲਬ ਤੁਹਾਨੂੰ ਪਤਾ ਹੀ, ਆਪਾਂ ਦੱਸ ਦਿੰਨੇ ਆ, ਕੋਈ ਚੱਕਰ ਹੀ ਨਹੀਂ। ਲੱਡੂ ਹੈਗਾ ਯਾਰ, ਦੱਸ ਦਿੰਨੇ ਆ। ਰੈੱਡ ਮੂਨ ਦਾ ਮਤਲਬ ਹੈ ਕਿ ਵੈਂਪਾਇਰ ਸਪੌਨ ਹੋਣਗੇ ਤੇ ਵੈਂਪਾਇਰ ਆਟੋਮੈਟਿਕ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਮਦਦ ਨਾਲ ਮਾਰੇ ਜਾਣਗੇ ਤੇ ਵੈਂਪਾਇਰ ਨੂੰ ਵੇਚਣ ਦੇ ਆਪਾਂ ਨੂੰ ਪੈਸੇ ਮਿਲਣਗੇ। ਮਤਲਬ ਕਿ
पैसा ही पैसा होगा।
ਕੋਲਾ ਪਾ ਦਿੰਦੇ ਆ, ਟ੍ਰੇਨ ਆਪਣੀ ਭੱਜੂਗੀ ਫਿਰ। ਨੇਰੇ 'ਚ ਹੁਣ ਤੈਨੂੰ ਡਰ ਨਹੀਂ ਲੱਗੂਗਾ, ਲਾਲਟਨ ਦੇਤੀ। ਟਾਈਮ ਹੋ ਰੱਖਿਆ ਸਵੇਰ ਦੇ 10 ਵੱਜਦੇ ਪਏ ਆ। ਕਿਲੋਮੀਟਰ ਆ ਗਿਆ ਆਪਾਂ 11,000 ਕੁਛ 500। ਓਏ ਤੁਹਾਡੀ ਬੰਦੇ ਆ ਗਏ। ਚੱਲਣ ਦੇ, ਚੱਲਣ ਦੇ, ਰੋਕੀ ਨਾ। ਮੇਰਾ ਖੂਨ ਘਟਾਤਾ ਪਤੰਦਰਾਂ ਨੇ। ਬੈਂਡੇਜ ਮਾਰ ਲਿਆ, ਰਹਿਣ ਦਿੰਦੇ। ਰਿਵਾਲਵਰ ਦੀਆਂ ਗੋਲੀਆਂ ਮਿਲ ਗਈਆਂ ਮੈਨੂੰ ਹੋਪਫੁਲੀ। ਉਹ ਰੋਕ ਰੋਕ, ਸਾਈਡ ਤੇ ਹੈਗੀ ਆ ਦੁਕਾਨ। ਉਹ ਸਮਾਨ ਬੜਾ ਓਏ, ਸਾਈਡ ਤੇ ਘਰ ਆ ਇੱਕ ਨੇੜੇ ਹੀ, ਨੀਲੇ ਰੰਗ ਦਾ ਆਊਗਾ। ਬ੍ਰੇਕਾਂ ਮਾਰ। ਮੈਂ ਹੀ ਥੱਲੇ ਉਤਰ ਗਿਆ ਬਾਊ।
ਮੇਰੀ ਗੱਲ ਸੁਣ, ਉੱਥੇ ਕਿੱਲਾ ਸੀਗਾ ਲੁੱਟਣਾ।
ਨਾ ਓਏ, ਕਿਲੇ 'ਚ ਨਾ ਜਾਈ, ਮੈਂ ਪਹਿਲਾਂ ਗਿਆ ਸੀਗਾ ਇੱਕ ਵਾਰੀ। ਓਏ ਉੱਥੇ ਬੰਦੇ ਵਾਲੇ ਹੁੰਦੇ ਨੇ, ਚਾਰੇ ਪਾਸੇ ਦੁਸ਼ਮਣ ਹੀ ਦੁਸ਼ਮਣ ਆ ਜਾਂਦੇ।
ਅੱਗੇ ਜਾ।
ਛੇਤੀ ਕਰ ਦੋਸਤੋ, ਕਾਲਾ ਰਾਖਸ਼ੀ ਆਉਂਦਾ, ਕਾਲਾ ਰਾਖਸ਼ੀ ਆਉਂਦਾ, ਤੋਰ ਤੋਰ, ਕਾਲਾ ਰਾਖਸ਼ੀ ਆਉਂਦਾ, ਕਾਲਾ ਰਾਖਸ਼ੀ ਆਉਂਦਾ।
तू समझा? हाँ। नहीं, तू समझा नहीं।
ਐਟ ਟਾਈਮ ਤੇ ਤਰਵਾਲੀ ਤੇ ਤੋਂ ਕਾਲਾ ਰਾਖਸ਼ੀ ਆਉਂਦੇ ਨੇ, ਰੋਕਣੀ ਨਹੀਂ ਹੈਗੀ ਰਾਹ 'ਚ। ਗੱਡੀ ਨਹੀਂ ਰੋਕਣੀ, ਕਾਲੇ ਰਾਖਸ਼ੀ ਆਉਂਦੇ, ਮਾਰ ਦਿੰਦੇ ਨੇ। ਇਹ ਮਰਦੇ ਵੀ ਨਹੀਂ ਛੇਤੀ, ਖੂਨ ਬਹੁਤ ਹੁੰਦਾ ਇਹਨਾਂ 'ਚ। ਸਾਈਡ ਤੇ ਘਰ ਆ ਇੱਕ ਛੋਟਾ ਜਿਹਾ। ਨਾ ਰੋਕ ਨਾ, ਰੋਕ ਨਾ। ਉਹ ਬਾਹਰ ਨਿਕਲ ਗਿਆ, ਉਹ ਤੇਰੇ ਕੰਨੀ ਆ ਗਿਆ ਉਹ। ਉਹ ਭਾਂਡੇ ਲਾਉਣ ਦਾ ਫਾਇਦਾ ਹੋਇਆ ਯਾਰ। ਅੜ ਜਾ, ਮਾਰਦਾ ਇਹਨਾਂ ਨੂੰ। ਤੂੰ ਟ੍ਰੇਨ ਚਲਾ, ਤੂੰ ਟ੍ਰੇਨ ਚਲਾ। ਫੋਨ ਕਿੰਨਾ ਤੇਰੇ ਚ? ਚੱਲ ਦਿਨ ਹੋ ਗਿਆ।
ਆ ਸ਼ਾਟਗਨ ਪਈ ਆ।
ਸ਼ਾਰਟ ਗਨ ਦੀ ਐਮੋ ਪਈ ਆ, ਸ਼ਾਰਟ ਗਨ ਮੈਨੂੰ ਫੜਾ ਦੇ। ਆਪਾਂ ਫਾਲਤੂ ਫੂਲਤੂ ਜਗ੍ਹਾ ਤੇ ਨਹੀਂ ਜਾਣਾ, ਘਰਾਂ ਨੂੰ ਛੱਡ ਕੇ ਤੇ ਵਿਲੇਜ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਣਾ ਪਤੰਦਰ। ਉਹ ਬੰਦੇ ਉਹ ਪਤੰਦਰ ਖਾਸਾ ਕੁਛ ਆ ਜਾਂਦਾ, ਫਿਰ ਮਰ ਜਾਂਦੇ ਆਪਾਂ। ਕਿਵੇਂ ਅੰਜਰ ਪੰਜਰ ਢਿੱਲੇ ਹੋ ਗਏ ਰਾਖਸ਼ ਦੇ। ਆਪਾਂ ਇਹਨੂੰ ਵੇਚ ਲਾਂਗੇ ਹੁਣ।
ਵਿਲੇਜ ਲੁੱਟ ਲਿਆ ਤਾਂ ਹਟ ਜਾ। ਮੇਰੇ ਕੋਲ ਸ਼ਾਟਗਨ ਵਾਲੀ ਐਮੋ ਨਹੀਂ, ਪਰ ਮੇਰੇ ਰਾਈਫਲ ਵਾਲੀ ਐਮੋ ਹੈਗੀ। ਸ਼ਾਟਗਨ ਦੀ ਐਮੋ ਹੈਗੀ ਆ ਤੇਰੇ ਕੋਲ?
ਹਾਂ, ਹੈਗੀ ਜੀ, ਵਾਧੂ ਨੇ।
ਥੋੜਾ ਜਿਹਾ ਅੱਗੇ ਨੂੰ ਕਰਕੇ ਰੋਕ ਫਿਰ। ਸ਼ਾਟਗਨ ਭਾਜੀ ਮੇਰੇ ਨਾਲ ਤੁਰਿਓ। ਉਹ ਤੇਰੇ ਪਿੱਛੇ ਆਉਂਦਾ ਇੱਕ। ਟ੍ਰੇਨ 'ਚ ਚੜ੍ਹ ਕੇ ਰੁਕ ਜਾਂਦੇ ਥੋੜ੍ਹੀ ਦੇਰ, ਦਿਨ ਹੋ ਗਿਆ, ਫਿਰ ਆਪਾਂ ਦੁਬਾਰਾ ਲੁੱਟਣ ਜਾਵਾਂਗੇ।
ਜਦ ਤੱਕ ਟ੍ਰੇਨ 'ਚ ਖੜਦੇ ਆ।
ਹਾਂ, ਆਪਣੇ ਭਾਂਡੇ ਲਾਏ ਹੋਏ ਨੇ, ਅੰਦਰ ਨਹੀਂ ਆ ਸਕਦਾ ਕੋਈ।
ਤਿਜੋਰੀ ਲੁੱਟਣੀ ਆ ਵਿਲੇਜ ਦੀ ਸਾਰੀ।
ਤਿਜੋਰੀ 'ਚ ਮਾਲ ਹੀ ਹੁੰਦਾ ਓਏ, ਉਹੀ ਲੁੱਟਣੀ ਹੁੰਦੀ ਆ, ਬੈਂਕ ਲੁੱਟਣੀ ਹੁੰਦੀ ਆ, ਉਹਦੇ 'ਚ ਮਾਲ ਬਾਹਲਾ ਹੁੰਦਾ, ਸਮਾਨ ਬਾਹਲਾ ਹੁੰਦਾ ਉਹਦੇ 'ਚ। ਤੂੰ ਘਰ ਖਾਲੀ ਕਰ ਜਾਨੂੰ। 63121 63121 6 3
ਚਲੋ ਜੀ, ਹੁਣ ਚੱਲਦੇ ਆ ਕਿੱਥੇ ਕਾ?
1 2 1।
ਕਿਹੜੀ ਬੈਂਕ ਚੱਲਦੇ?
ਮੈਂ ਦੂਜੀ ਬੈਂਕ 'ਚ ਆ। ਸੋਨਾ ਮਿਲ ਗਿਆ ਮੈਨੂੰ। ਚੱਲ ਆ ਦੂਜੀ ਬੈਂਕ ਲੁੱਟ, ਛੇਤੀ ਕਰ ਯਾਰ, ਉਧਰ ਜ਼ੋਂਬੀ ਖਾਲੀ ਕਰ, ਮੇਰੇ ਗੋਲੀਆਂ ਮੁੱਕ ਗਈਆਂ। ਆਹ ਬੈਂਕ ਤੇ ਜ਼ੋਂਬੀ ਖਾਲੀ ਕਰ।
ਕਰਦਾ ਆ ਜਾ ਫਿਰ।
ਮੈਂ ਜਾਨੂੰ ਜਿੰਦਾ ਮਾਰੂੰਗਾ। ਤੇਰੇ ਮਗਰ ਆਉਂਦਾ ਜ਼ੋਂਬੀ, ਤੇਰੇ ਮਗਰ ਆਉਂਦਾ, ਛੇਤੀ ਕਰ। 3 3 1 3 3 3 1 2 3 1 2 3। ਓਏ
5 minutes later.
ਛੇਤੀ ਸਮਾਨ ਚੱਲਦਾ, ਮੇਰਾ ਝੋਲਾ ਭਰਿਆ ਹੋਇਆ। ਸਾਰਾ ਹੀ ਚੱਕ ਲਾ ਟਰਾਂਸਪੋਰਟ ਵਾਲੀ ਕਰੰਸੀ। ਸਾਈਡ ਤੇ ਕੰਧ 'ਚ ਨਾ ਵੱਜ, ਜ਼ੋਂਬੀ ਨੇ। ਹੁਣ ਮੈਂ ਕਹਿੰਦਾ ਆਪਾਂ ਸਿੱਧਾ ਜਿਹਾ ਸਟੇਸ਼ਨ ਤੇ ਜਾਈਏ ਤਾਂ ਵੀ ਆਪਾਂ ਮਾਲਾ ਮਾਲ ਹੋ ਜਾਂਗੇ। ਆ ਜਾ ਹੁਣ ਤੁਰਿਆ, ਜ਼ੋਂਬੀ ਨੂੰ ਮਾਰ ਗੋਲੀ।
ਤਾਂ ਮਾਰ ਹੁਣ ਸਾਰੀ ਵਿਲੇਜ ਨੂੰ ਖਾਲੀ ਕਰ।
ਓਏ ਕੁਛ ਨਹੀਂ ਮਿਲਣਾ ਤੈਨੂੰ, ਤੂੰ ਮਰ ਜਾਏਗਾ। ਪਿੱਛੇ ਜ਼ੋਂਬੀ ਆ ਤੇਰੇ, ਉਹ ਤੇਰੇ ਪਿੱਛੇ ਜ਼ੋਂਬੀ ਨੇ। ਓਏ ਇਹਦੇ ਚ ਆਹ ਸ਼ੀਲਡ ਮਿਲ ਗਈ ਮੈਨੂੰ, ਬਲੂ ਬੁਲਟ ਪ੍ਰੂਫ। ਆਹ ਲਾ ਨਾ ਕੰਧ ਤੇ।
ਚਾਚੇ ਜੀ, ਆ ਜਾ ਆ ਜਾ ਆ ਜਾ, ਆ ਜਾ।
ਬੈਂਕ ਦੇ ਅੰਦਰ ਆ ਜਾ, ਬੈਂਕ ਦੇ ਅੰਦਰ ਆ ਜਾ ਜਿਹੜੀ ਮੂਹਰੇ ਆ। ਓਏ ਇਹ ਤਾਂ ਰਾਤ ਦੇ ਟਾਈਮ ਦੁਬਾਰਾ ਸਪਾਨ ਹੁੰਦੇ ਨੇ ਉਹ ਜ਼ੋਂਬੀ ਨੇ, ਵਿਲੇਜ ਵਾਲੇ ਜ਼ੋਂਬੀ ਨੇ। ਦੇਖ ਲੈ ਆਪਾਂ ਨੂੰ ਬੁਲਟ ਪ੍ਰੂਫ ਸ਼ੀਲਡ ਮਿਲੀ ਤਾਂ ਕਿੰਨਾ ਫਾਇਦਾ ਹੋ ਗਿਆ। ਆਪਾਂ ਆਰਾਮ ਨਾਲ ਬੈਂਕ ਦੇ ਅੰਦਰ ਖੜੇ ਆ, ਆਪਾਂ ਨੂੰ ਕੋਈ ਮਾਰ ਵੀ ਨਹੀਂ ਪਾ ਰਿਹਾ। ਦੇਖ ਲੈ ਹੈ ਕਿ ਨਹੀਂ ਮਨਵੀਰ?
ਸਹੀ ਗੱਲ ਆ, ਸਹੀ ਗੱਲ।
ਦਿਨ ਹੋਣ ਵਾਲਾ ਬਸ, ਦਿਨ ਹੋ ਗਿਆ। ਇੱਕ ਹੋਰ ਹੋਊਗਾ ਯਾਰ ਇੱਥੇ ਬੁੱਢਾ ਜਿਹਾ ਅੰਕਲ, ਉਹਨੂੰ ਮਾਰਨਾ ਪੈਣਾ। ਉਹ ਆਹ ਸੀਗਾ ਬੁੱਢਾ ਅੰਕਲ।
ਕਿੱਥੇ ਆ? ਲੈ ਮਾਰ ਦਿੰਦੇ ਆ, ਕਿੱਥੇ ਆ?
40 ਮੇਰੀਆਂ ਗੋਲੀਆਂ ਮੁੱਕ ਗਈਆਂ।
ਆ ਦੇ, ਮੈਂ ਮਾਰ ਦਿੰਦਾ। ਚੱਕ ਮਾਰ।
ਮੇਰੇ ਕੋਲ ਨੋਟ ਹੋਊਗਾ, ਕਿੱਥੇ ਆ ਨੋਟ? ਇਹ ਨੋਟ ਸੁੱਟਦਾ ਹੁੰਦਾ ਹਰੇਕ ਵਾਰੀ।
ਐਂ ਕਰ, ਖੜ ਜਾ ਇੱਕ ਮਿੰਟ, ਪਹਿਲਾਂ ਸਮਾਨ ਜਿਹੜਾ ਵੀ ਹੈ ਚੱਕ ਕੇ ਪਹਿਲਾਂ ਉਹ ਰੱਖਿਆ ਫੇਰ ਖੋਲੀ ਇਹਨੂੰ ਜਿੰਦਾ ਉੱਥੇ ਰੱਖ ਦੇ ਇਹਨੂੰ, ਇਹਨੂੰ ਆ ਕੇ ਖੋਲਦੇ ਜਿੰਦੇ ਨੂੰ।
ਤੂੰ ਇੱਕ ਕੰਮ ਕਰ, ਸਮਾਨ ਰੱਖ ਕੇ ਆ ਜਾ ਨੂੰ ਮੈਂ ਬੈਂਕ ਖੋਲ ਦਿੰਦਾ।
A few moments later.
ਚੱਲ ਓਏ, ਬੈਂਕ ਖੁੱਲ ਗਈ। ਕਿਹੜੇ ਨੋਟ ਚਾਹੀਦਾ ਤੈਨੂੰ? ਉਹ ਜਿਹੜੇ ਉਹ ਅਸਲੀ ਨੋਟਾਂ ਵਾਂਗੂ ਹੁੰਦੇ ਨੇ, ਇੱਟਾਂ ਨਹੀਂ ਚਾਹੀਦੀਆਂ।
ਸਾਰਾ ਸਮਾਨ ਇਹ ਲੁੱਟਣਾ ਵਾ, ਆਪਾਂ ਮੰਨੂ ਮਾਰ ਹੋ ਜਾਣਾ ਹੁਣ।
पैसा ही पैसा होगा।
ਪਹਿਲਾਂ ਪੈਸੇ ਕਲੈਕਟ ਕਰ ਲਈਏ।
ਪਹਿਲਾਂ ਪੈਸੇ ਦੀ ਨਿਗਾਹ ਹੁੰਦੀ ਹੈ ਬੰਦੇ ਦੀ।
बहुत तेज हो रहा है।
ਉੱਧਰ ਦੇਖੀ ਕਿੰਨਾ ਸਮਾਨ ਪਿਆ ਉੱਥੇ।
ਦੇਖ ਲੈਂਦੇ ਆ, ਦੇਖ ਲੈਂਦੇ ਆ। ਸੋਨਾ ਹੀ ਸੋਨਾ ਹੋ ਗਿਆ ਹੁਣ। ਟ੍ਰੇਨ ਵੀ ਕਰੀ ਉਹ ਲੁੱਟ ਕੇ ਲੈ ਜਾ ਕੇ ਤਿੰਨ ਬੈਂਕਾਂ। ਬੈਂਕ ਲੁੱਟਣ ਦਾ ਫਾਇਦਾ ਬਸ, ਅਗਲਾ ਘਰ ਲੁੱਟਣਾ।
ਉਹ ਵੀ ਲੁੱਟਣਾ ਨਹੀਂ ਛੱਡਦੇ ਆਪਾਂ ਕੁਛ ਨਹੀਂ।
ए रहा नहीं जाता, तड़प ही ऐसी है ना।
ਆਪਣੇ ਕੋਲ ਗੋਲੀਆਂ ਨਹੀਂ ਹੈਗੀਆਂ। ਮੈਂ ਕਹਿੰਦਾ ਤੂੰ ਸਟੇਸ਼ਨ ਤੇ ਹੀ ਚੱਲ ਸਿੱਧਾ।
ਆਹੋ ਚੱਲਦਾ ਸਟੇਸ਼ਨ ਤੇ ਚੱਲਦੇ ਚੱਲ।
40 ਕਿਲੋਮੀਟਰ ਹੀ ਚੱਲ, ਆਪਣੇ ਕੋਲ ਪੈਸਾ ਬੜਾ ਹੋ ਜਾਣਾ। ਗੋਲੀਆਂ ਆਪਾਂ ਖਰੀਦ ਲਾਂਗੇ। ਹੁਣ ਪੈਸੇ ਲੁੱਟੀਏ ਪਹਿਲਾਂ। ਆਹ ਟ੍ਰੇਡਿੰਗ ਸੈਂਟਰ, ਟ੍ਰੇਡਿੰਗ ਪੋਸਟ ਤੇ ਆ ਗਏ। ਹੁਣ ਆਪਾਂ ਇੱਥੇ ਸਿੱਟਾਂਗੇ ਆਪਦਾ ਸਮਾਨ ਤੇ ਪੈਸੇ ਲਵਾਂਗੇ। 350 ਹੋ ਗਿਆ ਲਗਭਗ। 357 ਉਹ ਰੁਪਈਏ।
ਪਿਆ ਅਜੇ ਤਾਂ ਹੋਰ ਸਮਾਨ ਪਿਆ।
ਕੋਈ ਗੱਲ ਨਹੀਂ, ਮੇਰੇ ਲਈ ਇੰਨਾ ਹੀ ਬਹੁਤ ਆ।
ਦੇਖ ਇੱਧਰ ਪੈਸੇ।
ਉਹ ਤੁਹਾਡੀ, ਉਹ ਨੋ, 605 ਰੁਪਈਏ, ਓਏ ਹੋਏ।
75 ਰੁਪਏ ਦਾ ਤਾਂ ਦੋ ਹੀ ਲੈ ਲੈ। ਐਂ ਕਰ, ਮੇਰੇ ਕੋਲ ਗੋਲੀਆਂ ਹੈਗੀਆਂ ਨੇ 60 ਦੀਆਂ ਸਾਰੇ ਰਿਵਾਲਵਰ ਦੀਆਂ।
ਮੇਰੇ ਕੋਲ ਵੀ 60 ਗੋਲੀਆਂ।
लेकिन एक सेकंड।
ਮੇਰੇ ਕੋਲ ਵੀ 60 ਗੋਲੀਆਂ।
ਭੋਰਤੀ।
ਤਿੰਨ ਦਵਾ ਦੇ ਤੂੰ ਨਾ।
ਓਏ ਇਹਦੇ 'ਚ ਲੋੜ ਨਹੀਂ ਹੈ, ਆਪਾਂ ਮੇਨਲੀ ਸ਼ਾਰਟਗਨ ਯੂਜ਼ ਕਰਨੀ ਆ ਜਾਂ ਰਾਈਫਲ ਯੂਜ਼ ਕਰਨੀ ਆ। ਰਿਵਾਲਵਰ ਆਪਾਂ ਤਾਂ ਰੱਖੀ ਹੈ ਜੇ ਆਪਣੇ ਕੋਲ ਦੋਨਾਂ ਦੀਆਂ ਗੋਲੀਆਂ ਮੁੱਕ ਗਈਆਂ, ਐਮਰਜੈਂਸੀ ਵਾਸਤੇ। ਉਹ
ਸ਼ਾਰਟਗਨ ਦੀਆਂ ਗੋਲੀਆਂ ਦਵਾ ਦੇ ਮੈਨੂੰ।
ਸ਼ਾਰਟਗਨ ਦੀਆਂ ਕਿੰਨੀਆਂ ਤੇਰੇ ਕੋਲ?
ਸ਼ਾਰਟਗਨ ਦੀਆਂ ਮੇਰੇ ਕੋਲ ਹੈਗੀਆਂ ਨੇ 128।
ਮੇਰੇ ਕੋਲ ਤੇਰੇ ਨਾਲੋਂ ਘੱਟ ਨੇ, ਫੇਰ ਵੀ ਨਹੀਂ ਮੁੱਕਣੀਆਂ ਹੈਗੀਆਂ। ਰਹਿਣ ਦੇ ਮੈਨੂੰ, ਮੇਰੇ 22 ਰੁਪਏ ਮੇਰੇ ਕੋਲੇ ਰੱਖਣ ਦੇ। ਮੈਂ ਬੈਂਡੇਜ ਲੈ ਲੈਣਾ ਉਹਨਾਂ ਜਿੰਨੀ ਹੋ ਸਕੇ। ਆ ਲੈ ਫੜ ਇੱਕ ਹੋਰ ਬੈਂਡੇਜ। ਐਤਕੀ ਆਲੇ ਦੁਆਲੇ ਸ਼ੀਲਡਾਂ ਵੀ ਲਾਤੀਆਂ, ਸਾਈਡਾਂ ਤੋਂ ਗੋਲੀਆਂ ਨਹੀਂ ਪੈਣਗੀਆਂ।
ਜਾਣਾ।
ਛੱਡ ਪਰਾਂ, ਤੂੰ ਵਿਲੇਜ 'ਚ ਚੱਲ ਸਿੱਧਾ ਹੀ।
ਮੈਂ ਪੈਸਾ ਬੋਲਦਾ ਪੈਸਾ।
ਜਿਹੜਾ ਪੈਸਾ ਬੋਲਦਾ ਨਾ, ਸਾਰਿਆਂ ਦੇ ਮੂੰਹ ਬੰਦ ਹੋ ਜਾਂਦੇ।
बात तो सही है।
ਵੈਸੇ ਤਾਂ ਰਿਵਾਲਵਰ ਯੂਜ਼ ਕਰੀ, ਬਾਹਲਾ ਉਹ ਨਾ ਕਰੀ।
ਮੇਰੇ ਵਾਸਤੇ ਤਾਂ ਵਨ ਸ਼ਾਟ ਕਿੱਲ ਸ਼ਾਰਟ ਗਨ ਹੀ ਵਧੀਆ।
ਡੰਗਰ ਜਿਹਾ। ਓਏ ਤੇਰੇ ਮਗਰ ਭੇੜੀਆ, ਤੇਰੇ ਮਗਰ ਭੇੜੀਆ, ਤੇਰੇ ਮਗਰ ਭੇੜੀਆ। ਸ਼ਾਰਟ
ਮੈਂ ਤਾਂ ਕਹਿੰਦਾ ਸਿੱਧਾ ਅਗਲੇ ਸਟੇਸ਼ਨ ਤੇ ਚੱਲ ਵੀ।
ਰੇਲਵੇ ਸਟੇਸ਼ਨ ਨਹੀਂ ਕਰਨ ਜਾਣਾ।
ਅਗਲੇ ਸਟੇਸ਼ਨ ਤੇ ਕਹਿਣਾ।
ਉਹ ਜੇ ਰਾਹ 'ਚ ਵੀ ਲੈ ਜਾ ਰੋਕ ਲਈ, ਨਹੀਂ ਤਾਂ ਸਿੱਧਾ ਅਗਲੇ ਸਟੇਸ਼ਨ ਤੇ ਚੱਲ। ਆਹ ਸਹੀ ਆ।
ਆਹੋ।
ਆਪਾਂ 80 ਕਿਲੋਮੀਟਰ ਤਾਂ ਪੂਰੇ ਕਰ ਲਈਏ ਘੱਟੋ ਘੱਟ। ਐਟਲੀਸਟ ਆਪਣੇ ਕੋਲ ਅਚੀਵਮੈਂਟ ਹੋਊਗੀ, ਆਪਾਂ ਇੱਕ ਗੇਮ ਜਿੱਤ ਲਈ ਆ, ਆਪਣੇ ਲੀਡਰ ਬੋਰਡ ਤੇ ਸ਼ੋਅ ਕਰੂਗਾ 1 ਵਿਨ, ਇੱਕ ਜਿੱਤੇ ਹੋਏ। ਇਹ ਆ ਗਿਆ, ਇੱਧਰ ਨੂੰ ਆਉਂਦੇ ਆ ਤੁਰੇ 4-5। ਉਹ ਮਸ਼ੀਨ ਗਨ ਨਾ ਵੇਸਟ ਕਰ।
ਤੂੰ ਇਹਨਾਂ ਨੂੰ ਸਾਂਭ, ਮੈਂ ਅੱਗੇ ਜਾ ਕੇ ਸਾਂਭਦਾ।
ਉਹ ਯਾਰ ਮੇਰੇ ਸਾਲੇ ਮਗਰੀ ਪੈ ਗਏ ਡੰਗਰ ਜੇ, ਮੇਰਾ ਖੂਨ ਘੱਟ ਕਰਤਾ ਜਮੀ। ਹਨੇਰਾ ਹੋ ਗਿਆ, ਛੇਤੀ ਕਰ ਓਏ, ਬੈਂਕ ਦੇ ਅੰਦਰ ਵੜ।
ਕਿੱਥੇ ਬੈਂਕ ਪੈਂਦਾ ਬੈਂਕਿੰਗ।
ਡੰਗਰਾਂ ਹੋਰ ਉਸ ਲੈ ਗਿਆ ਭਾਂਡਾ ਭੁੰਡਾ, ਬੈਂਕ 'ਚ ਕੁਛ ਨਹੀਂ ਹੈਗਾ। ਚੱਲ ਬੈਂਕ ਦੇ ਅੰਦਰ ਚੱਲ, ਨੋਟ ਮੇਰੇ ਕੋਲ ਹੈਗਾ, ਆਪਾਂ ਖੋਲ ਲੈਂਦੇ ਜਾਨੂੰ।
ਆ ਜਾ ਆ ਜਾ, ਆ ਜਾ। ਮੈਂ ਵੀ ਨਾਲ ਲੱਗ।
ਬਸ ਤੂੰ ਧਿਆਨ ਦੇ, ਡੌਕ ਚਿੱਕ ਲਾ ਕੇ, ਡੌਕ ਚਿੱਕ ਲਾ ਕੇ ਧਿਆਨ ਦੇ, ਕੋਈ ਅੰਦਰ ਨਾ ਵੜੇ ਜਦ ਤੱਕ ਮੈਂ ਖੋਲ ਲੈਣਾ। ਤੂੰ ਧਿਆਨ ਦੇ ਗੇਟਾਂ ਤੇ। ਚੱਲ ਚੱਕੀਏ।
ਓਏ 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 ਓਏ, ਇਹ ਜ਼ੋਂਬੀ ਜ਼ਿਆਦਾ।
ਮਾਰ ਇਹਨੂੰ। Short gun is the priority bro for short ranges. ਇੱਧਰ ਹੀ ਭੱਜੇ ਆਉਂਦੇ ਆ, ਆਟੋਮੈਟਿਕ ਰਾਈਫਲ ਨੇ ਮਾਰ ਦੇਣਾ ਉਹਨਾਂ ਨੂੰ। ਬ੍ਰੇਕਾਂ ਮਾਰ, ਕਿੱਥੇ ਲਈ ਜਾਂਦਾ ਓਏ? ਛਾਤੀ ਲੈ ਲਾ ਆਪਦੀ ਛਾਤੀ।
ਅਦੇ ਛਾਤੀ।
ਕਿਹੜੀ ਆ ਚਾਚੀ ਇਹਨਾਂ ਦੋਵਾਂ ਚੋਂ?
ਜਿਹੜਾ ਹੈਲਮਟ ਨਹੀਂ ਹੈਗਾ ਉਹ ਛਾਤੀ ਆ।
5 ਰੁਪਏ ਘੱਟ ਨੇ।
ਕੁਛ ਵੇਚ ਦੇ ਫਿਰ, ਉਹਦੇ ਵੇਚ ਦੇ। ਮਰ ਗਿਆ ਬੰਦਾ। ਹੈਲੋ। ਉਹ ਯਾਰ ਰੋਟੀ ਦਾ ਭੂਤ ਆ ਗਿਆ। ਉਹ ਵੈਸੇ ਇਹਦੇ 'ਚ ਇੱਕ ਟਾਸਕ ਹੁੰਦਾ ਯਾਰ 200 ਜ਼ੋਂਬੀ ਮਾਰਨ ਦਾ।
ਬਸ ਪਤਾ ਹੀ ਨਹੀਂ, ਵਿਲੇਜ 'ਚ ਮਰਨਗੇ 200 ਜ਼ੋਂਬੀ ਫਿਰ।
ਮਾਰਨੇ ਆ, ਮਾਰ ਦਿੰਨੇ। ਮੇਰੇ ਕੋਲ ਰਾਈਫਲ ਹੈਗੀ ਆ ਵੈਸੇ। ਉਹ ਮੇਰੀ ਗੋਲੀ ਨਹੀਂ ਚੱਲਦੀ। ਆਇਆ ਥੋੜਾ ਅੱਗੇ ਨੂੰ। ਉਹ ਇਹਨਾਂ ਦੇ ਘੋੜੇ ਚੜ ਗਿਆ ਮੈਂ। ਦੂਰੋਂ ਹੀ ਮਾਰ ਦਿੰਨੇ, ਆਪਣੇ ਕੋਲ ਰਾਈਫਲ ਤਾਂ ਹੈਗੀ ਆ। ਆਇਆ ਆਇਆ।
ਆਇਆ ਪੋਤਾ।
ਉਹ ਜ਼ਿਆਦਾ ਮੁਰੇ ਆ ਗਏ।
ਉਹ ਮਰ ਗਿਆ ਮੈਂ।
ਮੈਂ ਵੀ ਮਰ ਗਿਆ।
ਉਹ ਜਾ ਯਾਰ।
ਗਲਤੀ ਕਰਤੀ ਰੁਕ ਗਿਆ।
ਹਾਂ, ਮੈਂ ਕਿਹਾ ਜੀ ਵਿਲੇਜ ਤੇ ਰੁਕਾਂਗੇ, ਸਾਰਾ ਸਮਾਨ ਖਿੰਡ ਗਿਆ। ਚਲੋ ਫਿਰ ਅੱਜ ਲਈ ਇੰਨਾ ਹੀ ਬਹੁਤ ਆ। ਮੈਂ ਸੀ ਤੁਹਾਡਾ ਆਪਣਾ ਲੱਡੂ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਜਿਹਦੇ 'ਚ ਆਪਾਂ ਖੇਡਾਂਗੇ ਕੋਈ ਨਵੀਂ ਗੇਮ ਜਾਂ ਫਿਰ ਇਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੈਸੇ ਇਹਦੇ 'ਚ ਹਜੇ ਕਾਫੀ ਚੈਲੰਜਸ ਬਾਕੀ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਪਤਾ ਤੁਸੀਂ ਕੀ ਕਰਨਾ, ਜੇ ਨਹੀਂ ਲੱਗੀ ਤਾਂ ਵੀ ਤੁਹਾਨੂੰ ਪਤਾ ਤੁਸੀਂ ਕੀ ਕਰਨਾ। ਚਲੋ ਫਿਰ ਚੰਗਾ, ਮਿਲਾਂਗਾ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਜਵਾਨੀ ਫਿਰੇ ਪੀਕ ਤੇ, ਵੈਰਿਆ ਢੀਕਦੇ, ਪੈਸਾ ਧੇਲਾ ਰੱਜ ਕੇ ਤੇ ਕੰਮ ਕਾਰ ਠੀਕ ਨੇ ਤੂੰ।